ਸਪੈਸ਼ਲ ਤੁਹਾਡੇ ਵਾਸਤੇ ਰਾਜਸਥਾਨੀ ਡਾਂਸ ਦਾ ਪ੍ਰਬੰਧ ਵੀ ਕੀਤਾ ਗਿਆ। 10, 11, 12 ਆ ਜਿਹੜੀ ਹੁਣ ਆ ਰਹੀ ਹੈ, ਇੱਕ ਹਫ਼ਤੇ ਤੱਕ ਵੱਡੇ ਇਨਾਮ ਦਿੱਤੇ ਜਾਣਗੇ। ਜਿੰਨੀਆਂ ਬੱਕਰੀਆਂ ਮੇਲੇ ਵਿੱਚ ਭਾਗ ਲੈਣਗੀਆਂ, ਸਾਰੀਆਂ ਬੱਕਰੀਆਂ ਨੂੰ ਸਨਮਾਨਿਤ ਕੀਤਾ ਜਾਊਗਾ। 5 ਲੀਟਰ ਵਾਲੀ, 6 ਲੀਟਰ ਵਾਲੀ ਬੱਕਰੀ ਵੀ ਇੱਥੇ ਆਊਗੀ। ਇੱਥੇ ਆਓ, ਜਿਨ੍ਹਾਂ ਨੇ ਖਰੀਦਣੀਆਂ ਉਹ ਵੀ ਤਿਆਰੀ ਕਰ ਲਓ ਵੀ ਅਸੀਂ 5 ਲੀਟਰ ਦੁੱਧ ਵਾਲੀ ਬੱਕਰੀ ਲੈਣੀ ਆ। ਜੇ ਭਰ ਕੇ ਆਇਓ, 11 ਤੇ 12 ਤਰੀਕ ਨੂੰ ਰਿਜ਼ਲਟ ਨਿਕਲਣਾ, ਬੱਕਰੀਆਂ ਵਿਕਣਗੀਆਂ ਵੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਪਡੇਟ ਦੇ ਦਈਏ ਬੱਕਰੀਆਂ ਦੇ ਦੁੱਧ ਚੁਆਈ ਮੁਕਾਬਲੇ ਦੀ। ਦੁੱਧ ਚੁਆਈ ਮੁਕਾਬਲਾ ਪਹਿਲਾਂ ਦੀ ਤਰ੍ਹਾਂ ਹੀ ਬਹੁਤ ਵੱਡੇ ਪੱਧਰ ਤੇ ਮੁੱਲਾਪੁਰ ਬੱਕਰੀਆਂ ਦੀ ਮੰਡੀ ਦੀ ਪ੍ਰਬੰਧਕ ਕਮੇਟੀ ਵੱਲੋਂ ਕਰਵਾਇਆ ਜਾ ਰਿਹਾ ਹੈਗਾ। ਜ਼ਿਆਦਾ ਗੱਲਬਾਤ ਕੀ ਹੈ, ਕੀ ਇਨਾਮ ਦਿੱਤੇ ਜਾਣਗੇ, ਕਦੋਂ ਮੇਲਾ, ਕਦੋਂ ਪਹੁੰਚਣਾਗਾ, ਕੀ ਗੱਲਬਾਤ ਆ, ਬਾਬਾ ਜੀ ਦੱਸਣਗੇ। ਸੁਰਿੰਦਰ ਸਿੰਘ ਜੀ ਖਾਲਸਾ ਜੀ। ਬਾਬਾ ਜੀ ਦੱਸਿਓ ਜੀ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਵੀਡੀਓ ਦੇਖ ਰਹੇ ਆ ਵੀਰੇ, ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇੱਕ ਹਫ਼ਤਾ ਰਹਿ ਗਿਆ ਆਪਣੇ ਕੋਲੇ ਕਿ ਜਿਹੜਾ ਕਿ ਦੁੱਧ ਚਵਾਈ ਦਾ ਸਪੈਸ਼ਲ ਮੇਲਾ ਰੱਖਿਆ ਗਿਆ। ਇਹ ਸਪੈਸ਼ਲ ਦਾ ਮਤਲਬ ਹੈ ਜਿਹੜੀਆਂ ਫੇਕ ਵੀਡੀਓ ਪੈ ਰਹੀਆਂ, ਸਾਡੇ ਕਿਸਾਨਾਂ ਨੂੰ ਲੁੱਟਿਆ ਜਾ ਰਿਹਾ ਕਿ ਝੂਠ ਬੋਲ ਕੇ ਵੀ ਮੇਰੀ ਬੱਕਰੀ 4 ਲੀਟਰ ਦੁੱਧ ਦਿੰਦੀ ਆ, ਮੇਰੀ ਬੱਕਰੀ 5 ਲੀਟਰ ਦਿੰਦੀ ਆ। ਵੀਰੇ, ਅਸੀਂ ਦੁੱਧ ਚਵਾਈ ਦਾ ਮੁਕਾਬਲਾ ਰੱਖਤਾ 11 ਤੇ 12 ਤਰੀਕ ਦਾ। 10 ਤਰੀਕ ਨੂੰ ਸ਼ਨੀਵਾਰ ਨੂੰ ਬੱਕਰੀਆਂ ਸ਼ਾਮ ਨੂੰ ਖਾਲੀ ਕੀਤੀਆਂ ਜਾਣਗੀਆਂ। 11 ਮਈ ਨੂੰ ਸਵੇਰ ਦੀ ਚਵਾਈ, ਸ਼ਾਮ ਦੀ ਚਵਾਈ ਤੇ 12 ਦੀ ਸਵੇਰ ਦੀ ਚਵਾਈ ਲਾ ਕੇ ਰਿਜ਼ਲਟ ਅਨਾਉਂਸ ਕੀਤਾ ਜਾਵੇਗਾ। ਪਹਿਲੇ ਨੰਬਰ ਤੇ ਆਉਣ ਵਾਲੀ ਬੱਕਰੀ ਨੂੰ ਫਰਿੱਜ ਦਿੱਤੀ ਜਾਊਗੀ। ਇਹ ਫਰਿੱਜ ਆ ਵੀਰੇ ਮਨਜਿੰਦਰ ਸਿੰਘ ਬਰਮੀ ਗੁਰਦਿੱਤ ਗੋਟ ਫਾਰਮ ਵਾਲਿਆਂ ਵੱਲੋਂ ਦਿੱਤੀ ਜਾਣੀ ਆ, ਕਿਉਂਕਿ ਇਹ ਤਾਂ ਮੇਲਾ ਰੱਖਿਆ ਵੀ ਇਹ ਨਾ ਭੁਲੇਖੇ 'ਚ ਰਹਿ ਜਿਓ ਬਈ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਜੀ, ਮੁੱਲਾਪੁਰੀਆਂ ਨੇ ਉੱਥੇ ਅਨਾਉਂਸਮੈਂਟ ਕਰਤੀ ਕਿ ਸਾਡੇ ਕੋਲੇ ਕੋਈ ਮੈਸੇਜ ਨਹੀਂ ਪਹੁੰਚਿਆ। ਇਹ ਦੇਸ਼ ਤੇ ਵਿਦੇਸ਼ ਵਿੱਚ ਵੀਡੀਓ ਜਾਣੀ ਆ। ਬੱਕਰੀਆਂ ਵਾਲੇ ਤਿਆਰੀ ਕਰ ਲਓ, ਇੱਥੇ ਆਓ। ਜਿਨ੍ਹਾਂ ਨੇ ਖਰੀਦਣੀਆਂ ਉਹ ਵੀ ਤਿਆਰੀ ਕਰ ਲਓ ਵੀ ਅਸੀਂ 5 ਲੀਟਰ ਦੁੱਧ ਵਾਲੀ ਬੱਕਰੀ ਲੈਣੀ ਆ। ਜੇ ਭਰ ਕੇ ਆਇਓ, 11 ਤੇ 12 ਤਰੀਕ ਨੂੰ ਰਿਜ਼ਲਟ ਨਿਕਲਣਾ, ਬੱਕਰੀਆਂ ਵਿਕਣਗੀਆਂ ਵੀ। 5 ਲੀਟਰ ਵਾਲੀ, 6 ਲੀਟਰ ਵਾਲੀ ਬੱਕਰੀ ਵੀ ਇੱਥੇ ਆਊਗੀ ਤੇ ਤੁਸੀਂ ਦੇਖੋਗੇ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਉਸ ਤੋਂ ਬਾਅਦ ਵਾਲੇ ਨਾਮ ਆ ਜਿੱਦਾਂ ਵਿਰਸਾ ਗੋਟ ਫਾਰਮ ਤਰਨਤਾਰਨ, ਬਾਈ ਟਿੰਮੀ ਇੰਗਲੈਂਡ ਵਾਲੇ, ਤੇ ਇਸੇ ਤਰ੍ਹਾਂ ਹੀ ਸਾਡੇ ਹੈਪੀ ਬਰਸਾਲ ਤੇ ਸਾਡੇ ਗੁਰਲਾਲ ਬਾਈ ਜੀ ਝੁੱਗੀਆਂ ਕੇਹਰ ਸਿੰਘ ਪਿੰਡ ਵਾਲਾ ਜ਼ਿਲ੍ਹਾ ਜਲਾਲਾਬਾਦ ਤੋਂ, ਤੇ ਹੋਰ ਸਾਡੇ ਜਿੱਦਾਂ ਸਰਪੰਚ ਖੜੇ ਨੇ, ਸਾਬਕਾ ਸਰਪੰਚ ਬਲਵੀਰ ਸਿੰਘ ਤੇ ਮੌਜੂਦਾ ਸਰਪੰਚ ਇੰਦਰਜੀਤ ਸਿੰਘ, ਕਰਮਜੀਤ ਸਿੰਘ ਜੀ ਸਾਡੇ ਪੰਚਾਇਤ ਮੈਂਬਰ, ਗੁਰਪ੍ਰੀਤ ਸਿੰਘ ਜੀ ਸਾਡੇ ਪ੍ਰਧਾਨ, ਬਾਬਾ ਤੇਜਾ ਸਿੰਘ ਜੀ ਸਾਡੇ ਮੈਂਬਰ ਸਾਹਿਬ ਤੇ ਸਾਡੇ ਬੂਟਾ ਸਿੰਘ ਧਨੋਆ ਪੰਚਾਇਤ ਮੈਂਬਰ। ਅੱਗੇ ਵੀਰੇ ਸਾਡੀ ਕੱਲੀ ਕਮਾਉਂਦੀ ਕਮੇਟੀ ਇਹ ਮੁਕਾਬਲਾ, ਪਰ ਹੁਣ ਇਹ ਸਾਡੀ ਸਾਰੀ ਪੰਚਾਇਤ ਕਰਵਾਊਗੀ। ਜਿਹੜੇ ਇਨਾਮ ਆ, ਅਸੀਂ ਕਿਸੇ ਨੂੰ ਨਹੀਂ ਕਹਿਣੇ ਵੀ ਅਸੀਂ ਗਰਾਈ ਇਕੱਠੀ ਕਰਨੀ ਆ, ਗਰਾਈ ਵੀ ਨਹੀਂ ਇਕੱਠੀ ਕਰਨੀ। ਇਨਾਮ ਆਪਣੇ ਆਪ ਹੀ ਸਾਡੇ ਕੋਲੇ ਆਈ ਜਾਣੇ ਆ, ਸਾਨੂੰ ਮਾਣ ਆ। ਪਰ ਮੈਂ ਬੇਨਤੀ ਕਰਦਾ ਬੱਕਰੀਆਂ ਵਾਲੇ ਵੀਰਾਂ ਨੂੰ, ਵੀਰੇ ਤੁਹਾਡੇ ਲਈ ਰਾਤ ਦਾ ਪ੍ਰਬੰਧ ਰਿਹਾਇਸ਼ ਦਾ ਪੂਰਾ ਹੋਊਗਾ, ਲਾਈਟਾਂ ਦਾ ਪ੍ਰਬੰਧ, ਪੱਖਿਆਂ ਦਾ ਪ੍ਰਬੰਧ ਤੇ ਲੰਗਰ ਪਾਣੀ ਦਾ ਪ੍ਰਬੰਧ।
ਸਪੈਸ਼ਲ ਤੁਹਾਡੇ ਵਾਸਤੇ ਰਾਜਸਥਾਨੀ ਡਾਂਸ ਦਾ ਪ੍ਰਬੰਧ ਵੀ ਕੀਤਾ ਗਿਆ, ਜਿਹੜਾ ਕਿ 10 ਤਰੀਕ ਦੀ ਰਾਤ ਨੂੰ ਤੇ 11 ਤਰੀਕ ਦੀ ਰਾਤ ਨੂੰ ਰਾਜਸਥਾਨੀ ਡਾਂਸ ਕੀਤਾ ਜਾਊਗਾ। ਤੇ ਵੱਧ ਤੋਂ ਵੱਧ ਮੇਰੇ ਵੀਰ ਤਿਆਰੀ ਕਰ ਲਓ। 10, 11, 12 ਆ ਜਿਹੜੀ ਹੁਣ ਆ ਰਹੀ ਹੈ ਇੱਕ ਹਫ਼ਤੇ ਤੱਕ, ਸ਼ਨੀਵਾਰ ਨੂੰ 10 ਤਰੀਕ ਹੈ, ਸ਼ਨੀਵਾਰ ਨੂੰ ਬੱਕਰੀਆਂ ਖਾਲੀ ਹੋਣਗੀਆਂ। ਤਿਆਰੀ ਕਰ ਲਓ, ਵੱਡੇ ਇਨਾਮ ਦਿੱਤੇ ਜਾਣਗੇ। ਜਿੰਨੀਆਂ ਬੱਕਰੀਆਂ ਮੇਲੇ ਵਿੱਚ ਭਾਗ ਲੈਣਗੀਆਂ, ਸਾਰੀਆਂ ਬੱਕਰੀਆਂ ਨੂੰ ਸਨਮਾਨਿਤ ਕੀਤਾ ਜਾਊਗਾ।
ਬਾਬਾ ਜੀ, ਕੋਈ ਹਦਾਇਤ ਹੈਗੀ ਇਹਦੇ ਵਿੱਚ, ਜਿਵੇਂ ਕਿ ਆਪਾਂ ਚੁਆਈ ਹੋਣੀ ਹੁੰਦੀ ਆ, ਕੋਈ ਘਰੇ ਲੈ ਜਾਂਦਾ ਜਾਂ ਕੋਈ ਨਹੀਂ ਲਿਜਾਣ ਦਿੰਦੇ ਆਪਾਂ, ਇਸ ਤਰ੍ਹਾਂ ਰੌਲਾ ਜਿਹਾ ਪੈ ਜਾਂਦਾ ਹੁੰਦਾ ਕਈ ਵਾਰੀ ਜੀ।
ਬਾਬਾ ਜੀ, ਹਦਾਇਤਾਂ ਇਹ ਨੇ ਕਿ ਬੱਕਰੀ ਰਹੂਗੀ ਇੱਥੇ ਹੀ, ਭਾਵੇਂ ਸਾਡੇ ਪਿੰਡ ਦੀ ਬੱਕਰੀ ਹੋਵੇ, ਭਾਵੇਂ ਕੋਈ ਬਾਹਰਲੀ ਹੋਵੇ, ਆਪਦੇ ਘਰੇ ਨਹੀਂ ਲਿਜਾਊਗਾ।
ਠੀਕ ਹੈ ਜੀ।
ਕਿ ਅਸੀਂ ਵੀ ਨਹੀਂ ਲਿਜਾਵਾਂਗੇ। ਜੇ ਅਸੀਂ ਇੱਥੇ ਮੇਲੇ 'ਚ ਬੱਕਰੀਆਂ ਪਾਵਾਂਗੇ, ਸਾਡੀਆਂ ਬੱਕਰੀਆਂ ਵੀ ਇੱਥੇ ਖੜਨਗੀਆਂ ਤੇ ਇੱਥੇ ਚਰਾਈ ਕਰਾ ਸਕਦਾ ਬੰਦਾ।
ਠੀਕ ਹੈ ਜੀ।
ਬਈ ਆ ਸਾਡੀਆਂ ਅੱਖਾਂ ਦੇ ਸਾਹਮਣੇ ਬੰਦਾ ਚਾਰਦਾ ਫਿਰਦਾ ਜੀ, ਬਈ ਸਾਨੂੰ ਦੱਸ ਕੇ ਜਾਵੇ ਜੀ ਮੈਂ ਵੱਟ ਬੰਨਾ ਚਾਰ ਕੇ ਲਿਆਉਣਾ, ਉਹ ਚਾਰ ਸਕਦਾ ਵਾ।
ਹੂੰ
ਪਰ ਇੱਕ ਹਦਾਇਤ ਆ ਬਈ ਕਿਸੇ ਦੇ ਵੱਟ ਬੰਨੇ ਤੋਂ, ਖੇਤ ਤੋਂ ਕੋਈ ਦਰਖਤ ਨਹੀਂ ਵੱਢੂਗਾ।
ਹੂੰ
ਇਹ ਤੁਹਾਨੂੰ ਹਦਾਇਤ ਦੇ ਦਿੰਦੀ ਆ, ਕਿਉਂਕਿ ਅਸੀਂ ਅਗਲੇ ਦੇ ਮਗਰ ਨਹੀਂ ਜਾਣਾ। ਮੂਹਰੇ ਗਰਮੀ ਦੀ ਰੁੱਤ ਆ, ਮੋਟਰ ਤੋਂ ਦਰਖਤ ਲੱਗੇ ਨੇ, ਅਗਲਾ ਵੱਢ ਕੇ ਆਪਦੀ ਬੱਕਰੀ ਨੂੰ ਪਾ ਕੇ ਤੁਰ ਜਾਂਦਾ। ਅਗਲੇ ਨੇ ਝੋਨਾ ਬੀਜਣਾ, ਦੁਪਹਿਰਾ ਕੱਟਣਾ, ਗਰਮੀ ਦੇ ਵਿੱਚ ਆਰਾਮ ਕਰਨਾ। ਕਿਸੇ ਵੀ ਵੀਰ ਨੇ ਕਿਸੇ ਦੀ ਮੋਟਰ ਤੋਂ ਦਰਖਤ ਨਹੀਂ ਵੱਢਣਾ, ਇਹ ਹਦਾਇਤ ਆ। ਪੱਠੇ ਦੱਥੇ ਦਾ ਪ੍ਰਬੰਧ ਜੇ ਨਹੀਂ ਹੋਊਗਾ, ਸਾਨੂੰ ਦੱਸ ਦਿਓ, ਅਸੀਂ ਕਰਕੇ ਦੇ ਦਿਆਂਗੇ। ਪਰ ਕਿਸੇ ਦੇ ਨਜਾਇਜ਼ ਨਾ ਕਿਸੇ ਦੇ ਕਰਿਓ, ਕੋਈ ਦਰਖਤ ਨਾ ਵੱਢਿਓ। ਪਿਛਲੀ ਵਾਰੀ ਇੱਕ ਵਾਰੀ ਹੋ ਗਿਆ ਸੀਗਾ, ਮੈਂ ਨਾਮ ਨਹੀਂ ਲੈਣਾ ਵੀਰ ਦਾ, ਕਿ ਉਹ ਵੀਰ ਨੂੰ ਫਿਰ ਅਸੀਂ ਕਿਹਾ ਵੀ ਭਰਾਵੋ ਕੋਈ ਗੱਲ ਨਹੀਂ, ਛੱਡ ਦਿਓ, ਤੋਂ ਗਲਤੀ ਹੋ ਗਈ। ਪਰ ਇਹ ਗਲਤੀ ਨਹੀਂ ਕਰਨੀ। ਹਾਂ, ਲੋਕ ਤਾਂ ਆਪਾਂ ਨੂੰ ਆਪ ਵਢਾ ਦਿੰਦੇ, ਜੇ ਵਾਧੂ ਹੋਵੇ ਆਪਾਂ ਵੱਢ ਲਿਆਉਂਦੇ ਆ। ਪਰ ਦੂਸਰੇ ਨੰਬਰ ਤੇ ਜਿਹੜੀ ਐਂਟਰੀ ਫੀਸ ਆ ਵੀਰੇ 500 ਰੁਪਈਆ। ਬਾਅਦ ਵਿੱਚ ਕੋਈ ਨਾ ਕਵੇ। ਇੱਕ ਜਿਹੜੀ ਜ਼ਰੂਰੀ ਹਦਾਇਤ ਆ, ਕਈ ਕਹਿੰਦੇ ਆ ਜੀ ਅਸੀਂ ਆ ਰਹੇ ਆ, ਸਾਡੀ ਫੋਨ ਤੇ ਐਂਟਰੀ ਕਰ ਲਓ, ਕੋਈ ਐਂਟਰੀ ਨਹੀਂ ਹੋਣੀ। ਬੱਕਰੀ ਹਾਜ਼ਰ ਹੋਊਗੀ ਤਾਂ ਐਂਟਰੀ ਹੋਊਗੀ, ਨਹੀਂ ਹੋਣੀ ਹੋਣੀ। 6 ਤੋਂ ਲੈ ਕੇ 7 ਵਜੇ ਤੱਕ ਬੱਕਰੀਆਂ 10 ਤਰੀਕ ਨੂੰ ਖਾਲੀ ਕੀਤੀਆਂ ਜਾਣਗੀਆਂ। ਵੱਡੇ ਇਨਾਮ ਦਿੱਤੇ ਜਾਣਗੇ, ਛੋਟੇ ਨਹੀਂ ਦਿੱਤੇ ਜਾਣੇ। ਇਹ ਦਿਲ ਚੋਂ ਕੱਢ ਦਿਓ ਵੀ ਮੁੱਲਾਪੁਰ ਦਾ ਮੇਲੇ ਤੋਂ ਤੁਸੀਂ ਨਿਰਾਸ਼ ਹੋ ਕੇ ਜਾਵੋਗੇ। ਢੋਲ ਢਮੱਕੇ ਦੇ ਨਾਲ ਤੁਹਾਨੂੰ ਵਿਦਿਆ ਕਰਾਂਗੇ, ਭੰਗੜੇ ਪੈਣਗੇ। ਤੁਸੀਂ ਆਪ ਦੇਖਿਆ ਵੀ ਜਿੰਨੇ ਮੇਲੇ ਹੋਏ ਨੇ ਮੁੱਲਾਪੁਰ ਦੇ, ਇਹ ਇੱਕ ਵਰਲਡ ਰਿਕਾਰਡ ਬਣਿਆ। ਜਿਹੜਾ ਇਹ ਮੇਲਾ ਵੀਰੇ ਨੈਸ਼ਨਲ ਪੱਧਰ ਦਾ ਮੇਲਾ ਹੋਊਗਾ, ਕੋਈ ਛੋਟਾ ਜਿਹਾ ਮੇਲਾ ਨਹੀਂ ਹੋਣਾ, ਕਿਉਂਕਿ ਗ੍ਰਾਮ ਪੰਚਾਇਤ ਸਾਡੇ ਨਾਲ 3 ਸਰਪੰਚ ਨੇ ਮੌਜੂਦਾ, ਚਾਰੇ ਹੀ ਸਰਪੰਚ ਨੇ। ਦੂਜੇ 2 ਸਰਪੰਚ ਸਾਡੇ ਕੋਲੇ ਨਹੀਂ ਪਹੁੰਚ ਸਕੇ ਕਿਸੇ ਕਾਰਨਾਂ ਕਰਕੇ। ਸਾਡੇ ਸਿਕੰਦਰ ਸਿੰਘ ਜੀ ਧਨੋਆ, ਸਾਧੂ ਸਿੰਘ ਜੀ ਕਲੇਰ, ਉਹ ਵੀ ਕੈਨੇਡਾ ਤੋਂ ਆਏ ਹੋਏ ਨੇ। ਵੱਡੇ ਨਾਮ ਤੁਹਾਨੂੰ ਪਤਾ, ਪਿਛਲੀ ਵਾਰੀ 31ਵੀਂ ਬੱਕਰੀ ਨੂੰ 1000 ਰੁਪਇਆ ਇਨਾਮ ਦਿੱਤਾ ਸੀਗਾ। ਮੇਰਾ ਖਿਆਲ ਆ ਵੀ ਵਰਲਡ ਵਿੱਚ ਐਡਾ ਇਨਾਮ ਕਿਤੇ ਨਹੀਂ ਮਿਲਿਆ ਹੋਣਾ ਬੱਕਰੀਆਂ ਵਾਲਿਆਂ ਨੂੰ, ਜਿੱਡਾ ਮੁੱਲਾਪੁਰ ਨਗਰ ਬੰਨੀਓ ਤੇ ਮੁੱਲਾਪੁਰ ਦੀ ਬੱਕਰਾ ਮੰਡੀ ਬੰਨੀਓ ਤੁਹਾਨੂੰ ਦਿੱਤੇ ਜਾਂਦੇ ਨੇ। ਤਿਆਰੀ ਕਰ ਲਓ, ਵੱਧ ਤੋਂ ਵੱਧ ਐਸੇ 10 ਤਰੀਕ ਨੂੰ ਪਹੁੰਚੋ ਆਪਣੀਆਂ ਬੱਕਰੀਆਂ ਲੈ ਕੇ। ਸ਼ਾਮ ਨੂੰ 5-6 ਵਜੇ ਤੋਂ ਪਹਿਲਾਂ ਪਹਿਲਾਂ ਬੱਕਰੀਆਂ ਲੈ ਕੇ ਆਓ। ਬਹੁਤ ਬਹੁਤ ਤੁਹਾਡਾ ਧੰਨਵਾਦ।